ਚੈਨਲ Khulian Gallan ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ ਜੀ। ਇਹ ਮੈਂ ਤੁਹਾਨੂੰ ਦਿਖਾ ਰਿਹਾ ਸਾਡੇ ਘਰ ਦਾ ਬੈਕਯਾਰਡ, ਜਿੱਥੇ ਅਸੀਂ ਥੱਲੇ ਘਾਹ ਲਾਇਆ ਹੋਇਆ। ਕਈ ਵਾਰ ਅਸੀਂ ਸਰਦੀਆਂ ਦੇ ਦਿਨਾਂ ਵਿੱਚ ਤੇ ਪਿੱਛੇ ਕੁਰਸੀਆਂ ਡਾਹ ਕੇ ਬੈਠ ਜਾਂਦੇ ਹਾਂ, ਜਿੱਦਾਂ ਵੀਕਐਂਡ ਹੁੰਦਾ ਸੈਚਰਡੇ ਸੰਡੇ। ਤੇ ਇਸ ਟਾਈਮ ਸਾਡਾ ਸ਼ੇਰੂ ਪਿਆ ਇੱਥੇ ਸੁੱਤਾ, ਸ਼ੇਰੂ ਕਰਦਾ ਪਿਆ ਇੰਜੋਏ। ਆਹ ਦੇਖੋ, ਹਲਕੀ ਹਲਕੀ ਧੁੱਪ ਆ ਤੇ ਇਹ ਆਰਾਮ ਨਾਲ ਮਜ਼ੇ ਕਰਦਾ ਪਿਆ। ਦੇਖੋ ਇਹਦਾ ਸਟਾਈਲ ਦੇਖੋ, ਇਹਦੇ ਕਿੰਨੇ ਵਾਲ ਸ਼ਾਈਨ ਕਰਦੇ ਆ, ਕਿੰਨਾ ਸੋਹਣਾ ਲੱਗਦਾ ਪਿਆ ਇੱਥੇ। ਇਹ ਆ ਲਓ, ਇਹ ਸਾਡਾ ਬੈਕਯਾਰਡ ਆ। ਆ ਪਿੱਛੇ ਇਸ ਤਰ੍ਹਾਂ ਫੈਂਸ ਲੱਗੀ ਹੁੰਦੀ ਹੈ ਘਰਾਂ ਦੇ ਮਗਰਲੇ ਪਾਸੇ, ਲੱਕੜ ਦੀ ਫੈਂਸ ਹੁੰਦੀ ਹੈ। ਇਹ ਸਾਡਾ ਪਿਛਲੇ ਪਾਸੇ ਜਿਹੜਾ ਬੈਕਯਾਰਡ ਵਾਟਰ ਟੈਂਕ ਹੁੰਦਾ, ਇੱਥੇ ਜਿਹੜਾ ਮੀਂਹ ਦਾ ਪਾਣੀ ਆ ਇਹਦੇ ਵਿੱਚ ਜਾ ਕੇ ਸੇਵ ਹੁੰਦਾ। ਹਰ ਘਰ ਦੇ ਵਿੱਚ ਇੱਥੇ ਆਸਟ੍ਰੇਲੀਆ ਵਿੱਚ ਇਹ ਜ਼ਰੂਰੀ ਆ, ਇਹ ਰਿਕੁਆਇਰਮੈਂਟ ਆ, ਤੁਹਾਨੂੰ ਇਹ ਰੱਖਣਾ ਹੀ ਪੈਣਾ, ਘਰ ਦੇ ਵਿੱਚ ਲਾਉਣਾ ਹੀ ਪੈਣਾ। ਛੱਤ ਦਾ ਜਿੰਨਾ ਵੀ ਪਾਣੀ ਆ ਮੀਂਹ ਦਾ ਸਾਰਾ ਇਹਦੇ ਵਿੱਚ ਆ ਕੇ ਜਮ੍ਹਾਂ ਹੁੰਦਾ ਅਤੇ ਜਿਹੜਾ ਵਾਧੂ ਪਾਣੀ ਹੁੰਦਾ ਉਹ ਓਵਰਫਲੋ ਹੋ ਕੇ ਪਿੱਛੇ ਨਿਕਲ ਵੀ ਜਾਂਦਾ ਹੈ। ਅਤੇ ਆਹ ਬੈਕ ਸਾਈਡ ਆ ਸਾਰੇ ਘਰ ਦੀ, ਆਹ ਉੱਪਰ ਕੈਮਰੇ ਵਗੈਰਾ ਲੱਗੇ ਹੋਏ ਆ ਸੇਫਟੀ ਵਾਸਤੇ। ਤਾਂ ਬੈਕ ਸਾਈਡ ਵਿੰਡੋ ਆ ਮੈਂ ਦੀ ਤੇ ਆ ਕੁਛ ਐਮਰਜੈਂਸੀ ਲਾਈਟਸ ਲੱਗੀਆਂ ਹੋਈਆਂ ਉੱਤੇ ਤੇ ਇਹ ਘਰ ਹੈ। ਤਾਂ ਇਸ ਨੂੰ ਐਲ ਫਰੈਸਕੋ ਕਹਿੰਦੇ ਆ। ਇੱਥੇ ਜਿੱਦਾਂ ਆਪਾਂ ਪਿਛਲੇ ਪਾਸੇ ਕਹਿ ਦਿੰਦੇ ਹਾਂ ਵੀ ਕੋਈ ਬਰਾਂਡਾ ਛੋਟਾ ਜਿਹਾ ਬਣਾਇਆ ਹੋਵੇ, ਇਹਨੂੰ ਇਹ ਘਰ ਦਾ ਐਲ ਫਰੈਸਕੋ ਕਹਿੰਦੇ ਆ। ਇੱਦਾਂ ਇਹ ਹੁੰਦਾ ਵੀ ਕਦੇ ਚਾਹ ਪਾਣੀ ਪੀਣ ਲਈ ਬਾਹਰ ਬਹਿ ਗਏ ਤਾਂ ਅਸੀਂ ਇੱਥੇ ਆ ਰੱਖੀਆਂ ਹੋਈਆਂ ਆਊਟਡੋਰ ਫਰਨੀਚਰ। ਇਹ ਫਰਨੀਚਰ ਹੈ, ਪਾਣੀ ਵਿੱਚ ਵੀ ਖਰਾਬ ਨਹੀਂ ਹੁੰਦਾ, ਜਦੋਂ ਮਰਜ਼ੀ ਇੱਥੇ ਅਸੀਂ ਇਹਨੂੰ ਬਾਹਰ ਵੀ ਰੱਖ ਦਈਏ ਚਾਹੇ, ਇੱਥੇ ਰਹਿੰਦਾ ਪਿਆ ਇਹ। ਆ ਉੱਪਰ ਪੱਖਾ ਲੱਗਿਆ ਹੋਇਆ ਛੱਤ 'ਤੇ। ਤਾਂ ਬਾਕੀ ਆ ਦੇਖੋ, ਇਹ ਮੈਂ ਤੁਹਾਨੂੰ ਕੱਢ ਕੇ ਦਿਖਾਉਣਾ ਬਾਹਰ। ਇਹ ਦੇਖੋ, ਇੱਦਾਂ ਕੁਰਸੀਆਂ, ਇਹ ਟੇਬਲ ਆ ਨਾਲ। ਇਹ ਅਸੀਂ ਮੰਜਾ ਰੱਖਿਆ ਪੰਜਾਬੀਆਂ ਵਾਲਾ ਇੱਕ, ਇਹ ਅਸੀਂ ਪਿੱਛੇ ਕਈ ਵਾਰ ਬਹਿੰਦੇ ਹਾਂ ਸਿਆਲਾਂ ਨੂੰ, ਧੁੱਪੇ ਬਹਿੰਦੇ ਹਾਂ ਅਤੇ ਇਹਨੂੰ ਬਾਹਰ ਕੱਢ ਲੈਂਦੇ ਘਾਹ ਦੇ ਉੱਤੇ। ਇਹ ਨਿਆਣੇ ਸਾਡੇ ਕਈ ਵਾਰੀ ਇੱਥੇ ਬਹਿੰਦੇ ਆ, ਝੂਲਦੇ ਆ, ਮਜ਼ੇ ਕਰਦੇ ਉੱਤੇ ਬਹਿ ਕੇ ਬੱਚੇ। ਤਾਂ ਆਹ ਇੱਕ ਅਸੀਂ ਸਾਈਕਲ ਰੱਖੀ ਹੋਈ ਆ ਘਰੇ ਐਕਸਰਸਾਈਜ਼ ਕਰਨ ਲਈ। ਆਹ ਦੇਖੋ, ਘਰੇ ਕਸਰਤ ਕਰਨੀ ਹੋਵੇ, ਐਕਸਰਸਾਈਜ਼ ਕਰਨੀ ਹੋਵੇ, ਇਹਨੂੰ ਚਲਾ ਸਕਦੇ ਹਾਂ ਤੇ ਖੜ੍ਹੇ ਖੜ੍ਹੇ। ਇਹ ਜਿਹੜੇ ਘਰਾਂ ਦੇ ਸਾਡੇ ਸਾਈਡਾਂ ਦੇ ਉੱਪਰ ਇੱਕ ਇੱਕ ਡੇਢ ਡੇਢ ਮੀਟਰ ਜਗ੍ਹਾ ਛੱਡੀ ਹੁੰਦੀ ਹੈ ਇੱਦਾਂ, ਮੈਂ ਤੁਹਾਨੂੰ ਦਿਖਾਉਣਾ ਤੁਹਾਨੂੰ। ਇਹਦਾ ਇਹ ਵੀ ਜ਼ਰੂਰੀ ਹੈ ਤੇ ਕੌਂਸਲ ਦੀ ਰਿਕੁਆਇਰਮੈਂਟ ਆ, ਇਹ ਜ਼ਰੂਰੀ ਆ। ਆਹ ਸ਼ੇਰੂ ਫਿਰ ਇੱਥੇ ਬਹਿ ਗਿਆ ਹੁਣ ਆ ਕੇ, ਦੇਖੋ ਇਹ ਜਿੱਥੇ ਜੀਅ ਕਰਦਾ ਉੱਥੇ ਬੈਠਾ ਹੁੰਦਾ ਸਾਡਾ। ਜਿਹੜੀ ਇਹ ਜਗ੍ਹਾ ਛੱਡੀ ਅਸੀਂ ਇੱਕ ਮੀ ਡੇਢ ਮੀਟਰ ਸਾਈਡਾਂ ਦੇ ਦੋਨੇ ਪਾਸੇ ਘਰਾਂ ਦੇ, ਇਹਦਾ ਕੋਈ ਮਤਲਬ ਆ ਜਿੱਦਾਂ ਕਿ ਕੋਈ ਐਮਰਜੈਂਸੀ ਆ ਜਾਵੇ, ਕੋਈ ਫਾਇਰ ਹੋ ਜਾਵੇ, ਤਾਂ ਕਿ ਫਾਇਰ ਬ੍ਰਿਗੇਡ ਵਾਲਿਆਂ ਨੂੰ ਈਜ਼ੀਲੀ ਅਸੈਸ ਮਿਲ ਸਕੇ, ਉਹ ਇੱਥੇ ਅੰਦਰ ਆ ਸਕਣ, ਸਾਈਡਾਂ ਤੋਂ ਘਰ ਨੂੰ ਅੱਗ ਤੋਂ ਬਚਾ ਸਕਣ। ਤਾਂ ਕਰਕੇ ਇੱਦਾਂ ਇਹ ਜਗ੍ਹਾ ਛੱਡੀ ਹੁੰਦੀ ਹੈ ਸਾਰੇ ਦੋਨਾਂ ਸਾਰੇ ਘਰਾਂ ਦੇ ਸਾਈਡਾਂ 'ਤੇ ਜਗ੍ਹਾ ਛੱਡੀ ਹੁੰਦੀ ਇਸ ਤਰ੍ਹਾਂ। ਤਾਂ ਬਾਕੀ ਐਲੋਵੀਰਾ ਲਾਇਆ ਹੋਇਆ ਘਰੇ ਛੋਟਾ ਜਿਹਾ ਪਲਾਂਟ ਇੱਕ, ਕਿੰਨਾ ਸੋਹਣਾ ਲੱਗਦਾ ਦੇਖੋ, ਕਿਆ ਬਾਤ ਹੈ। ਬਾਕੀ ਆਪਾਂ ਪਲਾਂਟਸ ਇਹ ਤਾਂ ਘਰ ਦੇ ਪਿਛਲੇ ਪਾਸੇ ਰੱਖਿਆ, ਕੁਛ ਅਗਲੇ ਪਾਸੇ ਵੀ ਤੁਹਾਨੂੰ ਅਗਲੀ ਵੀਡੀਓ ਦਿਖਾਊਂਗਾ। ਅਤੇ ਇਸੇ ਤਰ੍ਹਾਂ ਘਰ ਦੇ ਜੇ ਦੂਸਰੇ ਪਾਸੇ ਮੈਂ ਲਿਜਾਵਾਂ, ਉੱਧਰਲੇ ਪਾਸੇ ਵੀ ਇੱਦਾਂ ਹੀ ਅਸੀਂ ਜਗ੍ਹਾ ਛੱਡੀ ਹੁੰਦੀ ਆ। ਆਹ ਦੇਖੋ ਇੱਧਰਲੇ ਪਾਸੇ ਵੀ ਆਹ ਫੈਂਸ ਆ ਲੱਗੀ ਹੋਈ ਹੈ ਲੱਕੜ ਦੀ, ਅਤੇ ਆਹ ਸਾਡੇ ਏ ਸੀ ਦੀ ਯੂਨਿਟ ਲੱਗੀ ਹੋਈ ਹੈ ਵੱਡੀ। ਆਹ ਦੇਖੋ ਐਕਸ਼ਨ ਏਅਰ ਦਾ ਲੱਗਿਆ ਹੋਇਆ ਅਤੇ ਬਹੁਤ ਹੀ ਵਧੀਆ ਐਕਸ਼ਨ ਏਅਰ ਇਹਦਾ ਕੁਆਲਿਟੀ ਆ ਏ ਸੀ ਯੂਨਿਟ ਦੀ। ਪੰਜ ਸਾਲ ਤੋਂ ਇਹਦੀ ਕੋਈ ਸਾਨੂੰ ਕੋਈ ਟਰਬਲ ਨਹੀਂ ਦਿੱਤੀ ਅਜੇ ਤੱਕ ਇਹਨੇ। ਆਹ ਜਿੱਦਾਂ ਜਗ੍ਹਾ ਆ ਜਾਂਦੀ, ਅਸੀਂ ਇੱਥੇ ਕੱਪੜੇ ਕੁੱਪੜੇ ਸੁਕਾਉਣੇ ਹੁੰਦੇ ਆ ਮਗਰਲੇ ਪਾਸੇ ਜਾਂ ਕੁਛ। ਇਹ ਘਰ ਸਾਡਾ ਸਾਈਡ ਤੋਂ ਜੇ ਦੇਖੀਏ ਤਾਂ ਤਾਂ ਆਹ ਕੱਪੜੇ ਸੁਕਾਉਣ ਵਾਲਾ ਸਟੈਂਡ ਜਿਹਾ ਲਾਇਆ ਹੋਇਆ। ਆਹ ਸੇਮ ਅਸੈਸ ਆ, ਇੱਥੋਂ ਅਸੀਂ ਬਾਹਰਲੇ ਪਾਸੇ ਵੀ ਜਾ ਸਕਦੇ ਹਾਂ। ਤੁਹਾਨੂੰ ਉਹ ਬੂਹਾ ਨਜ਼ਰ ਆ ਰਿਹਾ, ਇਹਦਾ ਮਤਲਬ ਉਹੀ ਹੁੰਦਾ ਵੀ ਸੇਫਟੀ ਵਾਸਤੇ ਦੋਨੇ ਪਾਸਿਓਂ ਫਾਇਰ ਬ੍ਰਿਗੇਡ ਐਂਟਰ ਕਰ ਸਕੇ ਘਰ ਦੇ ਵਿੱਚ, ਤਾਂ ਕਿ ਅੱਗ ਤੋਂ ਬਚਾਇਆ ਜਾ ਸਕੇ। ਇਹ ਸਾਈਡ ਤੋਂ ਦੋਨਾਂ ਦਰਵਾਜ਼ਾ ਦਿਸ ਰਿਹਾ, ਸਾਡੀ ਗਰਾਜ ਹੈ ਇੱਥੇ ਦੋ ਕਾਰਾਂ ਦੀ ਗਰਾਜ ਹੈ, ਡਬਲ ਗਰਾਜ। ਇਹ ਦਰਵਾਜ਼ਾ ਬਾਹਰ ਲਾਉਂਡਰੀ ਦੇ ਨਾਲ ਹੈਗਾ। ਲਾਉਂਡਰੀ ਤੋਂ ਬਾਹਰ ਆ ਕੇ ਇੱਥੇ ਅਸੀਂ ਇਹ ਏਰੀਏ ਦੇ ਵਿੱਚ ਅਸੀਂ ਕੱਪੜੇ ਪਾਉਂਦੇ ਹਾਂ। ਸਾਡੇ ਸਟੈਂਡ ਵਗੈਰਾ ਨੇ ਜਿੱਦਾਂ, ਇਹਨਾਂ ਦੇ ਉੱਪਰ ਪਾ ਲੈਂਦੇ ਹਾਂ ਕੁਛ ਕੱਪੜੇ, ਕੁਛ ਕੱਪੜੇ ਉਹਨਾਂ ਵਿੱਚ ਪਾਉਂਦੇ ਹਾਂ। ਅਤੇ ਆਹ ਲੱਗੇ ਹੋਇਆ ਸਾਡਾ ਗੈਸ ਦਾ, ਗੈਸ ਜਿਹੜੀ ਪਾਈਪਲਾਈਨ ਅੰਡਰਗਰਾਊਂਡ ਹੀ ਹੁੰਦੀ ਹੈ ਅਤੇ ਬਿਜਲੀ ਦੀ ਵੀ ਅੰਡਰਗਰਾਊਂਡ ਹੀ ਹੁੰਦੀ ਹੈ। ਅੰਡਰਗਰਾਊਂਡ ਹੀ ਪਾਈਪਲਾਈਨ ਗੈਸ ਦੀ ਆਉਂਦੀ ਆ। ਅਤੇ ਆਹ ਮੀਟਰ ਮੀਟਰ ਲੱਗਿਆ ਸਾਰਾ ਇਹਨਾਂ ਦਾ ਰਹੀਮ ਵਾਲਿਆਂ ਦਾ। ਅਤੇ ਕੋਈ ਵੀ ਤੁਸੀਂ ਗਰਮ ਪਾਣੀ ਕਰਨਾ ਜਾਂ ਗਰਮ ਪਾਣੀ ਨਹਾਉਣਾ ਜਾਂ ਕਿਚਨ 'ਚ ਅਸੀਂ ਗਰਮ ਪਾਣੀ ਯੂਜ਼ ਕਰਦੇ। ਆਹ ਹੋ ਗਈ ਤੁਹਾਡੀ ਐਮਰਜੈਂਸੀ ਲਾਈਟ, ਰਾਤ ਨੂੰ ਜਗਦੀ ਹੈ ਜੀ ਹੋਣੀ ਹੋਵੇ। ਅਤੇ ਇਸ ਤਰ੍ਹਾਂ ਦਾ ਇਹ ਸਾਡਾ ਬੈਕ ਯਾਰਡ ਆ, ਘਰ ਦੀਆਂ ਸਾਈਡਾਂ ਨੇ। ਅਤੇ ਤੁਸੀਂ ਦੇਖ ਸਕਦੇ ਹੋ ਹਰ ਇੱਕ ਚੀਜ਼ ਦਾ ਸੇਫਟੀ ਦਾ ਇੱਥੇ ਖਿਆਲ ਰੱਖਿਆ ਜਾਂਦਾ। ਆਹ ਟੈਪ ਵਾਟਰ ਵਗੈਰਾ ਅਸੀਂ ਪਿੱਛੇ ਲਾਅਨ ਨੂੰ ਮੈਂ ਕਈ ਵਾਰੀ ਪਾਣੀ ਲਾਉਣਾ ਤਾਂ ਉਹਦੇ ਵਾਸਤੇ ਹੈ। ਅਤੇ ਆਹ ਨਾਲ ਘਰ ਆ ਸਾਡਾ ਪੜੋਸੀਆਂ ਦਾ। ਤਾਂ ਇੱਦਾਂ ਹੀ ਇੱਧਰ ਦਿਖਾਵਾਂ ਵੀ ਘਰ ਪੜੋਸੀਆਂ ਦੇ, ਇੱਦਾਂ ਹੋਰ ਵੀ ਘਰ ਤੁਹਾਨੂੰ ਮਗਰਲੇ ਪਾਸੇ ਸ਼ਾਇਦ ਨਜ਼ਰ ਆਉਂਦੇ ਹੋਣਗੇ ਅਤੇ ਬੈਕ ਸਾਈਡ 'ਤੇ। ਅਤੇ ਬਾਕੀ ਇਸ ਬਲੌਗ ਵਿੱਚ ਇੰਨਾ ਹੀ, ਤੇ ਘਰ ਦਾ ਫਰੰਟ ਯਾਰਡ ਦੀ ਵੀ ਤੁਹਾਨੂੰ ਬਣਾ ਕੇ ਦਿਖਾਉਣਾ ਵੀਡੀਓ, ਇੱਕ ਹੋਰ ਪਾਉਣਾ ਚੈਨਲ ਤੇ, ਤੇ ਤਾਂ ਕਿ ਤੁਸੀਂ ਦੇਖ ਸਕੋ ਵੀ ਇੱਥੇ ਜਿਹੜੇ ਘਰ ਆਸਟ੍ਰੇਲੀਆ ਦੇ ਲੋਕ ਕਿੱਦਾਂ ਇੱਥੇ ਰਹਿੰਦੇ ਆ, ਘਰ ਕਿੱਦਾਂ ਦੇ ਘਰ ਹੁੰਦੇ ਆ, ਤੇ ਕੀ ਕੀ ਸਿਸਟਮ ਆ, ਕੀ ਕੀ ਰਿਕੁਆਇਰਮੈਂਟ ਆ। ਤਾਂ ਤੇ ਇਹ ਬਲੌਗ ਮੈਂ ਇੱਥੇ ਖਤਮ ਕਰਦਾ। ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਤੁਹਾਡੇ ਪਿਆਰ ਦੀ ਬਹੁਤ ਲੋੜ ਆ। Thank you very much, thank you very much.